ਸਤਲੁਜ ਯਮੁਨਾ ਲਿੰਕ ਨਹਿਰ ਦੇ ਮਾਮਲੇ ਤੇ ਸੁਪਰੀਮ ਕੋਰਟ ਦੇ ਪੰਜਾਬ ਖਿਲਾਫ ਆਏ ਫੈਸਲੇ ਤੋਂ ਬਾਅਦ ਪੰਜਾਬ 'ਚ ਸਿਆਸਤ ਗਰਮਾਈ ਹੋਈ ਹੈ। ਕਾਂਗਰਸ ਦੇ ਸਾਰੇ ਵਿਧਾਇਕ ਅਸਤੀਫੇ ਸੌਂਪਣ ਲਈ ਵਿਧਾਨ ਸਭਾ ਪਹੁੰਚ ਚੁੱਕੇ ਨੇ। ਉਧਰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਨਿਵਾਸ ਵਿਖੇ ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਜਾਰੀ ਹੈ ਅਤੇ ਆਮ ਆਦਮੀ ਪਾਰਟੀ ਨੇ ਕਪੂਰੀ ਪਿੰਡ ਵਿੱਚ ਇਸ ਨਹਿਰ ਦੇ ਖਿਲਾਫ ਮੋਰਚਾ ਲਾਉਣਾ ਹੈ। ਵਧੇਰੇ ਗੱਲਬਾਤ ਕਰਦੇ ਹਾਂ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ ਨਾਲ।
ਯਾਦਵਿੰਦਰ, S Y L ਦੇ ਮਸਲੇ ਤੇ ਸਾਰੀਆਂ ਪੰਜਾਬ ਦੀਆਂ ਸਿਆਸੀ ਪਾਰਟੀਆਂ ਦੇ ਅੱਜ ਕੀ ਕੀ ਪਲਾਨ ਨੇ, ਕੀ ਕੁਝ ਹੋ ਰਿਹਾ ਹੈ ਪੰਜਾਬ ਦੀ ਸਿਆਸਤ ਦੇ ਅੰਦਰ?
ਦੇਖੋ, S Y L ਦਾ ਮੁੱਦਾ ਪੰਜਾਬ ਦੀ ਸਿਆਸਤ 'ਚ ਛਾ ਚੁੱਕਿਆ ਹੈ। S Y L ਦੇ ਮੁੱਦੇ ਤੇ ਆਉਣ ਵਾਲੇ ਦਿਨਾਂ 'ਚ ਸਿਆਸਤ ਹੋਵੇਗੀ। S Y L ਦੇ ਮੁੱਦੇ ਨੇ ਪੰਜਾਬ ਦੀ ਸਿਆਸਤ ਬਦਲ ਦਿੱਤੀ ਹੈ। ਆਮ ਆਦਮੀ ਪਾਰਟੀ ਕਪੂਰੀ 'ਚ ਮੋਰਚਾ ਲਗਾਉਣ ਜਾ ਰਹੀ ਹੈ। ਦਰਅਸਲ ਕਪੂਰੀ ਉਹ ਥਾਂ ਜਿੱਥੋਂ S Y L ਦਾ ਟੱਕ ਲੱਗਿਆ ਸੀ ਔਰ S Y L ਦੇ ਉੱਤੇ ਪਹਿਲਾ ਮੋਰਚਾ ਅਕਾਲੀ ਦਲ ਨੇ ਲਾਇਆ ਸੀ। ਹੁਣ ਕਪੂਰੀ ਦੇ ਅੰਦਰ ਆਮ ਆਦਮੀ ਪਾਰਟੀ ਮੋਰਚਾ ਲਗਾ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਚੱਲ ਰਹੀ ਹੈ। ਪ੍ਰਕਾਸ਼ ਸਿੰਘ ਬਾਦਲ ਨੇ ਐਲਾਨ ਕੀਤਾ ਕਿ ਸੋਲਾਂ ਨੂੰ ਵਿਸ਼ੇਸ਼ ਸਦਨ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਜਾਏਗਾ। ਮੋਗਾ ਦੇ ਅੰਦਰ ਅੱਠ ਦਸੰਬਰ ਨੂੰ ਪਾਣੀ ਬਚਾਓ ਪੰਜਾਬ ਬਚਾਓ ਰੈਲੀ ਹੋਏਗੀ। ਤਾਂ ਅਕਾਲੀ ਦਲ ਨੂੰ ਬਹੁਤ ਰਾਸ ਆ ਰਿਹਾ ਇਹ ਮੁੱਦਾ ਅਕਾਲੀ ਦਲ ਦੇ, ਕਿਉਂਕਿ ਬਹੁਤ ਸਾਰੇ ਮੁੱਦੇ ਜਿਹੜੇ ਨਸ਼ੇ ਦਾ ਮੁੱਦਾ ਸੀ, ਬੇਰੁਜ਼ਗਾਰੀ ਦਾ ਮੁੱਦਾ, ਕਿਸਾਨ ਖੁਦਕੁਸ਼ੀਆਂ ਦਾ ਮੁੱਦਾ, ਉਹ ਇਸ਼ੂ ਆਉਣ ਦੇ ਨਾਲ ਡੀਰੇਲ ਹੋ ਗਏ ਨੇ। ਤਾਂ ਜਿਹੜੀ ਪੰਥਕ ਅਕਾਲੀ ਦਲ ਆ, ਪੰਥਕ ਸਿਆਸਤ ਆ, ਉਹ ਅਕਾਲੀ ਦਲ ਨੂੰ ਸੂਟ ਕਰਦੀ ਹੈ। ਦੂਜੇ ਪਾਸੇ ਜਿਹੜੀ ਕਾਂਗਰਸ ਆ, ਉਹ ਇਸ ਟਾਈਮ ਵਿਧਾਨ ਸਭਾ ਦੇ ਅੰਦਰ ਸਪੀਕਰ ਨੂੰ ਆਪਣੇ ਜਿਹੜੇ ਅਸਤੀਫੇ ਆ ਉਹ ਸੌਂਪ ਰਹੀ ਹੈ। ਕਾਂਗਰਸ ਨੇ ਅਸਤੀਫਿਆਂ ਦੀ ਸਿਆਸਤ ਕੀਤੀ ਹੈ। ਕਾਂਗਰਸ ਨੂੰ ਲੱਗਦਾ ਕਿ ਅਸੀਂ ਸ਼ਹੀਦ ਦਾ ਦਰਜਾ ਪ੍ਰਾਪਤ ਕਰਾਂਗੇ ਅਸਤੀਫੇ ਦੇ ਕੇ, ਲੋਕਾਂ ਨੂੰ ਲੱਗੂਗਾ ਕਿ ਹਾਂ, ਕਾਂਗਰਸ ਪਾਰਟੀ ਨੇ ਇੱਕ ਤਰ੍ਹਾਂ ਦਾ ਸਿੰਬੋਲਿਕ ਸ਼ਹੀਦ ਕਿ ਅਸੀਂ ਪੰਜਾਬ ਦੇ ਲਈ ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ ਹੈ। ਤਾਂ ਸਾਰੀਆਂ ਪਾਰਟੀਆਂ ਆਪਣੀ ਆਪਣੀ ਪੋਲਿਟਿਕਸ ਕਰ ਰਹੀਆਂ ਨੇ। ਸਵਾਲ ਇਹ ਹੈਗਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਕੀ ਇਹ ਜਿਹੜੀ ਸਿਆਸਤ ਹੋ ਰਹੀ ਹੈ ਉਹ ਕਿੰਨਾ ਲੰਬਾ ਚੱਲਦੀ ਹੈ, ਕੀ ਇਹ ਵਿਧਾਨ ਸਭਾ ਚੋਣਾਂ ਤੱਕ ਚੱਲਦੀ ਹੈ? ਜੇ ਇਹ ਵਿਧਾਨ ਸਭਾ ਚੋਣਾਂ ਤੱਕ ਚੱਲਦੀ ਹੈ ਤਾਂ ਪੰਜਾਬ ਦੀ ਪੋਲਿਟਿਕਸ ਦਾ ਮਾਹੌਲ ਬਦਲੇਗਾ। ਅਗਰ ਇਹ ਸਿਆਸਤ ਆਉਣ ਵਾਲੇ ਪੰਦਰਾਂ ਵੀਹ ਦਿਨਾਂ 'ਚ ਡੀਰੇਲ ਹੋ ਜਾਂਦੀ ਹੈ ਤਾਂ ਪੰਜਾਬ ਦੀ ਸਿਆਸਤ 'ਚ ਫਿਰ ਉਹੀ ਮੁੱਦੇ ਆਉਣਗੇ ਤੇ ਪਾਰਟੀਆਂ ਆਹਮੋ ਸਾਹਮਣੇ ਖੜੀਆਂ ਹੋਣ।
ਜੀ, ਧੰਨਵਾਦ ਯਾਦਵਿੰਦਰ ਗੱਲਬਾਤ ਦੇ ਲਈ।